ਚਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਪੁਲਿਸ ਪਰੇਸ਼ਾਨ ਕਰ ਰਹੀ ਹੈ। ਪੁਲਿਸ ਆਪਣਾ ਕੰਮ ਕਰ ਰਹੀ। ਜਿਹਨੇ ਚੋਰੀ ਚਕਾਰੀ ਕੀਤੀ, ਉਹ ਦੱਸ ਦੇ ਚੋਰੀ ਚਕਾਰੀ ਕਿਹਦੇ ਕਹਿਣ ਤੇ ਕੀਤੀ ਸੀ। ਜੀ ਜਦੋਂ ਪਾਰ ਚ ਰਹੇ ਨੇ, ਜਿਹੜੀ ਚੋਰੀ ਚਕਾਰੀਆਂ ਕੀਤੀ ਨੇ, ਉਹ ਸਾਡੇ ਕਹਿਣ ਤੋਂ ਨਹੀਂ ਕੀਤੀ, ਆਪਣੇ ਕਰਮ ਆਪਣੇ ਕਰਮਾਂ ਦੇ ਫਲ ਨੇ।
ਕੇਂਦਰੀ ਰਾਜ ਮੰਤਰੀ ਤੇ ਭਾਜਪਾ ਦੀ ਸੀਨੀਅਰ ਆਗੂ ਮੀਨਾਕਸ਼ੀ ਲੇਖੀ ਦਾ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਪਹੁੰਚਣ ਤੇ ਪਾਰਟੀ ਵਰਕਰਾਂ ਨੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੀਨਾਕਸ਼ੀ ਲੇਖੀ ਨੇ ਕਿਹਾ ਕਿ ਪਾਰਟੀ ਨੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਹੈ, ਉਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ। ਇਸ ਦੇ ਨਾਲ ਹੀ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਸੰਮਨ ਭੇਜੇ ਜਾਣ ਤੇ ਮੀਨਾਕਸ਼ੀ ਲੇਖੀ ਨੇ ਤਿੱਖਾ ਹਮਲਾ ਕੀਤਾ ਤੇ ਕਿਹਾ ਕਿ ਕੇਜਰੀਵਾਲ ਆਪਣੇ ਕਰਮਾਂ ਦਾ ਫਲ ਭੁਗਤ ਰਹੇ ਹਨ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੀ ਕਹਿਣਾ ਚਾਹੋਗੇ, ਇਲੈਕਸ਼ਨ ਦਾ ਫਿਰ ਸ਼ੁਰੂ ਦਾ ਸ਼ੁਰੂਆਤ ਹੋ ਰਹੀ ਹੈ, ਕੀ ਕਹਿਣਾ?
ਮੈਂ ਅ, ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ ਹਾਂ ਤੇ ਲੁਧਿਆਣੇ ਆਈ ਹਾਂ। ਪਾਰਟੀ ਨੇ ਡਿਊਟੀ ਲਾਈ ਹੈ। ਇਹ ਸਾਰੇ ਮੇਰੇ ਭੈਣ ਭਰਾ ਖਲੋਤੇ ਨੇ ਤੇ Punjab ਇਸ ਵਾਰੀ ਜਿੱਤ ਕੇ ਜਾਣਾ।
ਮੀਟਿੰਗ ਵੀ ਚੱਲ ਰਹੀ ਹੈ।
ਅੱਜ ਵਪਾਰੀਆਂ ਅਹਿਮ ਮੀਟਿੰਗ ਸਾਡੀ ਹੋਊਗੀ, ਲੱਗ ਰਿਹਾ ਵੀ ਕੁਝ ਨਾ ਕੁਝ ਸਿੱਟਾ ਨਿਕਲਦਾ, ਭਾਜਪਾ ਇੱਕ ਨਵਾਂ ਉਮੀਦਵਾਰ ਦੇ ਸਕਦੀ ਹੈ।
ਪੱਕਾ ਪੱਕਾ ਪੱਕਾ। ਭਾਜਪਾ ਤਿੰਨ ਸੌ ਸੱਤਰ ਲੈ ਕੇ ਆ ਰਹੀ ਹੈ, ਉਹਦੇ ਲਈ ਜੋ ਕਰਨਾ ਹੈ ਉਹ ਕਰਕੇ ਦੇਣਗੇ।
ਕੀ ਦਰਦ ਕੀ ਸੀ, ਦਰਦ ਕੀ ਲੁਧਿਆਣਾ ਕੀ ਦਰਦ ਹੈ ਲੋਕਾਂ ਨੂੰ ਵੀ, ਕਿਹੜਾ ਉਮੀਦਵਾਰ
ਕੇਜਰੀਵਾਲ
ਲੁਧਿਆਣਾ ਦੇਖੋ, ਜੇ ਮੈਂ- ਮੈਨੂੰ ਮੈਨੂੰ ਜਿਹੜੀ ਸਮਝ ਲੱਗੀ ਹੈ, ਉਹ ਇਹੀ ਵੇਖਿਆ ਹੈ, Punjab ਤੇ ਪੰਜਾਬੀਅਤ ਤੇ ਜਿਹੜੇ ਬੰਦਿਆਂ ਨੇ ਅਹ, ਦੁਨੀਆ ਬਣਾਉਣ ਦਾ ਕੰਮ ਕੀਤਾ, ਉਹ ਆਪਣਾ ਇਲਾਕਾ ਜਿਹੜਾ ਹੈ ਉਹ ਗਵਾ ਗਏ।
ਕੀ ਮੰਗ ਕੀ ਮੰਗ ਰਹੀ ਹੈ?
ਇਹ ਇੰਨੇ ਮਿਹਨਤੀ ਬੰਦੇ ਨੇ, ਇੰਨੇ ਵਧੀਆ ਕੰਮ ਕਰਨ ਵਾਲੇ, ਲੇਕਿਨ ਅਹ, Punjab ਦਾ ਜਿਹੜਾ ਬਣਨਾ ਸੀ ਨਾ, ਉਹ ਬਣਿਆ ਨਹੀਂ। ਸਰਕਾਰਾਂ ਗੜਬੜ ਕਰਦੀਆਂ ਰਹੀਆਂ, ਕ- ਕੰਮ ਠੀਕ ਨਹੀਂ ਹੋਏ, ਲੋਕਾਂ ਨੂੰ ਜਿਹੜੇ ਅੱਗੇ ਵਧਣ ਲਈ ਸੁ- ਸੁਵਿਧਾ ਚਾਹੀਦੀ ਸੀ, ਉਹ ਨਹੀਂ ਹੋਇਆ। ਫਿਰ ਲੈ ਦੇ ਕੇ ਸੈਂਟਰ 'ਚ ਅਸੀਂ ਜਦੋਂ ਰਹੇ ਨੇ ਪਿਛਲੇ ਦਸ ਸਾਲ, ਜਿੰਨੇ ਕੰਮ ਹੋਏ ਨੇ ਉਹ ਸੈਂਟਰ ਦੇ ਕੰਮ ਹੋਏ ਨੇ, ਸਟੇਟ ਦੇ ਕੰਮ ਨਹੀਂ ਹੋਏ।
ਅਕਾਲੀ ਦਲ ਦਾ ਗੱਠਜੋੜ ਦਾ ਕਿੱਥੇ ਗੱਲ ਪਹੁੰਚੀ ਹੈ?
ਉਹ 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 ਤੁਹਾਨੂੰ ਦੱਸ
ਬਾਰਾਂ ਵਜੇ
ਲੱਗ ਰਿਹਾ ਚਾਂਸ ਹੋ
ਦਿਆਂਗੇ,
ਕੇਜਰੀਵਾਲ ਨੂੰ, ਮੈਡਮ,
ਸਕਦੇ ਆ ਮੈਡਮ, ਕਿਤੇ
ਉਹ
ਕੇਜਰੀਵਾਲ ਨੂੰ ਸਮਨ
ਕਿਤੇ
ਤੁਹਾਨੂੰ ਦੱਸ
ਕੀਤਾ ਗਿਆ,
ਬਾਰਾਂ ਵਜੇ ਪ੍ਰੈਸ ਕਾਨਫਰੰਸ,
ਦਿਆਂਗੇ ਜੀ।
ਈਡੀ ਨੇ ਸਮਨ
ਮੈਡਮ, ਕੇਜਰੀ ਕੇਜਰੀ ਕੇਜਰੀਵਾਲ ਥੋੜਾ ਈਡੀ, ਉਹ ਕਹਿੰਦੇ ਜੀ
ਬਾਰਾਂ ਵਜੇ ਪ੍ਰੈਸ ਕਾਨਫਰੰਸ।
ਸਮ
ਸਾਨੂੰ ਬਾਰ ਬਾਰ ਪਰੇਸ਼ਾਨ ਕੀਤਾ ਜਾ ਰਿਹਾ, ਭਾਜਪਾ ਜਾਣ ਕੇ ਈਡੀ ਸਮਨ ਭੇਜ ਰਹੀ ਹੈ।
ਪੇਸ਼ ਨਹੀਂ ਹੋਏ ਕਿ ਈਡੀ ਪੇਸ਼ ਨਹੀਂ ਹੋਏ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਚੋਰੀ ਚਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਪੁਲਿਸ ਪਰੇਸ਼ਾਨ ਕਰ ਰਹੀ ਹੈ। ਪੁਲਿਸ ਆਪਣਾ ਕੰਮ ਕਰ ਰਹੀ। ਜਿਹਨੇ ਚੋਰੀ ਚਕਾਰੀ ਕੀਤੀ, ਉਹ ਦੱਸ ਦੇ ਚੋਰੀ ਚਕਾਰੀ ਕਿਹਦੇ ਕਹਿਣ ਤੇ ਕੀਤੀ ਸੀ।
ਕਹਿੰਦੇ ਹੁਣ ਜਾਣ ਕੇ ਈਡੀ ਸਮਨ ਭੇਜਤਾ ਵੀ ਲੋਕ ਸਭਾ ਦੇ ਇਲੈਕਸ਼ਨ ਵਾਸਤੇ ਤੁਹਾਨੂੰ ਜਾਣ ਕੇ ਲੋਕ ਭੇਜਿਆ ਗਿਆ।
ਭਰਾ ਜੀ, ਜਦੋਂ ਪਾਰ ਚ ਰਹੇ ਨੇ, ਜਿਹੜੀ ਚੋਰੀ ਚਕਾਰੀਆਂ ਕੀਤੀ ਨੇ, ਉਹ ਸਾਡੇ ਕਹਿਣ ਤੋਂ ਨਹੀਂ ਕੀਤੀ, ਆਪਣੇ ਕਰਮ ਆਪਣੇ ਕਰਮਾਂ ਦੇ ਫਲ ਨੇ।
ਤੇ ਨਿਤੀਸ਼ ਦੇ ਲੀਡਰ ਨੇ ਕਿਹਾ ਕਿ ਸੀਏਏ ਲਾਗੂ ਨਹੀਂ ਕਰਾਂਗੇ ਅਸੀਂ ਬਿਹਾਰ, ਤੁਹਾਨੂੰ ਕੀ ਲੱਗਦਾ?
ਉਹ ਉਹਨਾਂ ਦੇ ਵੱਸ ਦੀ ਨਹੀਂ ਹੈ ਜੀ। ਸੀਏਏ ਜਿਹੜਾ ਹੈ ਉਹ ਸੈਂਟਰ ਦਾ ਲਾਅ ਹੁੰਦਾ ਹੈ। ਚੋਰੀ ਚਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਪੁਲਿਸ ਪਰੇਸ਼ਾਨ ਕਰ ਰਹੀ ਹੈ। ਪੁਲਿਸ ਆਪਣਾ ਕੰਮ ਕਰ ਰਹੀ। ਜਿਹਨੇ ਚੋਰੀ ਚਕਾਰੀ ਕੀਤੀ, ਉਹ ਦੱਸ ਦੇ ਚੋਰੀ ਚਕਾਰੀ ਕਿਹਦੇ ਕਹਿਣ ਤੇ ਕੀਤੀ ਸੀ।
ਕਹਿੰਦੇ।
ਜੀ ਜਦੋਂ ਪਾਰ ਚ ਰਹੇ ਨੇ, ਜਿਹੜੀ ਚੋਰੀ ਚਕਾਰੀਆਂ ਕੀਤੀ ਨੇ, ਉਹ ਸਾਡੇ ਕਹਿਣ ਤੋਂ ਨਹੀਂ ਕੀਤੀ, ਆਪਣੇ ਕਰਮ ਆਪਣੇ ਕਰਮਾਂ ਦੇ ਫਲ ਨੇ।
ਕੇਂਦਰੀ ਰਾਜ ਮੰਤਰੀ ਤੇ ਭਾਜਪਾ ਦੀ ਸੀਨੀਅਰ ਆਗੂ ਮੀਨਾਕਸ਼ੀ ਲੇਖੀ ਦਾ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਪਹੁੰਚਣ ਤੇ ਪਾਰਟੀ ਵਰਕਰਾਂ ਨੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੀਨਾਕਸ਼ੀ ਲੇਖੀ ਨੇ ਕਿਹਾ ਕਿ ਪਾਰਟੀ ਨੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਹੈ, ਉਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ। ਇਸ ਦੇ ਨਾਲ ਹੀ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਸੰਮਨ ਭੇਜੇ ਜਾਣ ਤੇ ਮੀਨਾਕਸ਼ੀ ਲੇਖੀ ਨੇ ਤਿੱਖਾ ਹਮਲਾ ਕੀਤਾ ਤੇ ਕਿਹਾ ਕਿ ਕੇਜਰੀਵਾਲ ਆਪਣੇ ਕਰਮਾਂ ਦਾ ਫਲ ਭੁਗਤ ਰਹੇ ਹਨ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੀ ਕਹਿਣਾ ਚਾਹੋਗੇ, ਇਲੈਕਸ਼ਨ ਦਾ ਫਿਰ ਸ਼ੁਰੂ ਮਤਲਬ ਸ਼ੁਰੂਆਤ ਹੋ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਅ, ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ ਹਾਂ ਤੇ ਲੁਧਿਆਣੇ ਆਈ ਹਾਂ। ਪਾਰਟੀ ਨੇ ਡਿਊਟੀ ਲਾਈ ਹੈ। ਇਹ ਸਾਰੇ ਮੇਰੇ ਭੈਣ ਭਰਾ ਖਲੋਤੇ ਨੇ ਤੇ Punjab ਇਸ ਵਾਰੀ ਜਿੱਤ ਕੇ ਜਾਣਾ।
ਮੀਟਿੰਗ ਵੀ ਚੱਲ ਰਹੀ ਹੈ।
ਅੱਜ ਵਪਾਰੀਆਂ ਅਹਿਮ ਮੀਟਿੰਗ ਸਾਡੀ ਹੋਊਗੀ, ਲੱਗ ਰਿਹਾ ਵੀ ਕੁਝ ਨਾ ਕੁਝ ਸਿੱਟਾ ਨਿਕਲਦਾ, ਭਾਜਪਾ ਇੱਕ ਨਵਾਂ ਉਮੀਦਵਾਰ ਦੇ ਸਕਦੀ ਹੈ।
ਪੱਕਾ ਪੱਕਾ ਪੱਕਾ। ਭਾਜਪਾ ਤਿੰਨ ਸੌ ਸੱਤਰ ਲੈ ਕੇ ਆ ਰਹੀ ਹੈ, ਉਹਦੇ ਲਈ ਜੋ ਕਰਨਾ ਹੈ ਉਹ ਕਰਕੇ ਦੇਣਗੇ।
ਕੀ ਦਰਦ ਕੀ ਸੀ, ਦਰਦ ਕੀ ਲੁਧਿਆਣਾ ਕੀ ਦਰਦ ਹੈ ਲੋਕਾਂ ਨੂੰ ਵੀ, ਕਿਹੜਾ ਉਮੀਦਵਾਰ
ਕੇਜਰੀਵਾਲ
ਲੁਧਿਆਣਾ ਦੇਖੋ, ਜੇ ਮੈਂ- ਮੈਨੂੰ ਮੈਨੂੰ ਜਿਹੜੀ ਸਮਝ ਲੱਗੀ ਹੈ, ਉਹ ਇਹੀ ਵੇਖਿਆ ਹੈ, Punjab ਤੇ ਪੰਜਾਬੀਅਤ ਤੇ ਜਿਹੜੇ ਬੰਦਿਆਂ ਨੇ ਅਹ, ਦੁਨੀਆ ਬਣਾਉਣ ਦਾ ਕੰਮ ਕੀਤਾ, ਉਹ ਆਪਣਾ ਇਲਾਕਾ ਜਿਹੜਾ ਹੈ ਉਹ ਗਵਾ ਗਏ।
ਤੇ ਮੰਗਦੇ, ਕੀ ਮੰਗ ਰਹੇ?
ਇਹ ਇੰਨੇ ਮਿਹਨਤੀ ਬੰਦੇ ਨੇ, ਇੰਨੇ ਵਧੀਆ ਕੰਮ ਕਰਨ ਵਾਲੇ, ਲੇਕਿਨ ਅਹ, Punjab ਦਾ ਜਿਹੜਾ ਬਣਨਾ ਸੀ ਨਾ, ਉਹ ਬਣਿਆ ਨਹੀਂ। ਸਰਕਾਰਾਂ ਗੜਬੜ ਕਰਦੀਆਂ ਰਹੀਆਂ, ਕ- ਕੰਮ ਠੀਕ ਨਹੀਂ ਹੋਏ, ਲੋਕਾਂ ਨੂੰ ਜਿਹੜੀ ਅੱਗੇ ਵਧਣ ਲਈ ਸੁ- ਸੁਵਿਧਾ ਚਾਹੀਦੀ ਸੀ, ਉਹ ਨਹੀਂ ਹੋਇਆ। ਫਿਰ ਲੈ ਦੇ ਕੇ ਸੈਂਟਰ 'ਚ ਅਸੀਂ ਜਦੋਂ ਰਹੇ ਨੇ ਪਿਛਲੇ ਦਸ ਸਾਲ, ਜਿੰਨੇ ਕੰਮ ਹੋਏ ਨੇ ਉਹ ਸੈਂਟਰ ਦੇ ਕੰਮ ਹੋਏ ਨੇ, ਸਟੇਟ ਦੇ ਕੰਮ ਨਹੀਂ ਹੋਏ।
ਅਕਾਲੀ ਦਲ ਦਾ ਗੱਠਜੋੜ ਦਾ ਕਿੱਥੇ ਗੱਲ ਪਹੁੰਚੀ ਹੈ?
ਉਹ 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 ਤੁਹਾਨੂੰ ਦੱਸ
ਬਾਰਾਂ ਵਜੇ
ਕੇਜਰੀਵਾਲ
ਦਿਆਂਗੇ,
ਚਾਂਸ ਹੋ ਸਕਦੇ ਆ ਮੈਡਮ, ਕਿਤੇ
ਨੂੰ ਮੈਡਮ,
ਉਹ
ਕਿਤੇ
ਕੇਜਰੀਵਾਲ ਨੂੰ ਸੰਮਨ ਕੀਤਾ ਗਿਆ, ਈਡੀ ਨੇ
ਤੁਹਾਨੂੰ ਦੱਸ ਦਿਆਂਗੇ ਜੀ।
ਮੈਡਮ, ਕੇਜਰੀ ਕੇਜਰੀ ਕੇਜਰੀਵਾਲ ਥੋੜਾ ਈਡੀ, ਉਹ ਕਹਿੰਦੇ ਜੀ ਸਾਨੂੰ ਬਾਰ-ਬਾਰ ਪਰੇਸ਼ਾਨ ਕੀਤਾ ਜਾ ਰਿਹਾ, ਭਾਜਪਾ ਜਾਣ ਕੇ ਈਡੀ ਸਮਨ ਭੇਜ ਰਹੀ ਹੈ।
ਸਮਨ ਪੇਸ਼ ਨਹੀਂ ਹੋਏ ਕੇਜਰੀਵਾਲ, ਈਡੀ ਪੇਸ਼ ਨਹੀਂ ਹੋਏ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਚੋਰੀ ਚਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਪੁਲਿਸ ਪਰੇਸ਼ਾਨ ਕਰ ਰਹੀ ਹੈ। ਪੁਲਿਸ ਆਪਣਾ ਕੰਮ ਕਰ ਰਹੀ। ਜਿਹਨੇ ਚੋਰੀ ਚਕਾਰੀ ਕੀਤੀ, ਉਹ ਦੱਸ ਦੇ ਚੋਰੀ ਚਕਾਰੀ ਕਿਹਦੇ ਕਹਿਣ ਤੇ ਕੀਤੀ ਸੀ।
ਕਹਿੰਦੇ ਹੁਣ ਜਾਣ ਕੇ ਈਡੀ ਸਮਨ ਭੇਜਤਾ ਵੀ ਲੋਕ ਸਭਾ ਦੇ ਇਲੈਕਸ਼ਨ ਵਾਸਤੇ ਤੁਹਾਨੂੰ ਜਾਣ ਕੇ ਲੋਕ ਭੇਜਿਆ ਗਿਆ।
ਭਾਜੀ, ਜਦੋਂ ਪਾਰ ਚ ਰਹੇ ਨੇ, ਜਿਹੜੀ ਚੋਰੀ ਚਕਾਰੀਆਂ ਕੀਤੀ ਨੇ, ਉਹ ਸਾਡੇ ਕਹਿਣ ਤੋਂ ਨਹੀਂ ਕੀਤੀ, ਆਪਣੇ ਕਰਮ ਆਪਣੇ ਕਰਮਾਂ ਦੇ ਫਲ ਨੇ।
ਤੇ ਨਿਤੀਸ਼ ਦੇ ਲੀਡਰ ਨੇ ਕਿਹਾ ਕਿ ਸੀਏਏ ਲਾਗੂ ਨਹੀਂ ਕਰਾਂਗੇ ਅਸੀਂ ਬਿਹਾਰ, ਤੁਹਾਨੂੰ ਕੀ ਲੱਗਦਾ?
ਉਹ ਉਹਨਾਂ ਦੇ ਵੱਸ ਦੀ ਨਹੀਂ ਹੈ ਜੀ। ਸੀਏਏ ਜਿਹੜਾ ਹੈ ਉਹ ਸੈਂਟਰ ਦਾ ਲਾਅ ਹੁੰਦਾ ਹੈ। ਚੋਰੀ ਚਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਪੁਲਿਸ ਪਰੇਸ਼ਾਨ ਕਰ ਰਹੀ ਹੈ। ਪੁਲਿਸ ਆਪਣਾ ਕੰਮ ਕਰ ਰਹੀ। ਜਿਹਨੇ ਚੋਰੀ ਚਕਾਰੀ ਕੀਤੀ, ਉਹ ਦੱਸ ਦੇ ਚੋਰੀ ਚਕਾਰੀ ਕਿਹਦੇ ਕਹਿਣ ਤੇ ਕੀਤੀ ਸੀ।
ਕਹਿੰਦੇ।
ਜੀ, ਜਦੋਂ ਪਾਰ ਚ ਰਹੇ ਨੇ, ਜਿਹੜੀ ਚੋਰੀ ਚਕਾਰੀਆਂ ਕੀਤੀ ਨੇ, ਉਹ ਸਾਡੇ ਕਹਿਣ ਤੋਂ ਨਹੀਂ ਕੀਤੀ, ਆਪਣੇ ਕਰਮ ਆਪਣੇ ਕਰਮਾਂ ਦੇ ਫਲ ਨੇ।
ਕੇਂਦਰੀ ਰਾਜ ਮੰਤਰੀ ਤੇ ਭਾਜਪਾ ਦੀ ਸੀਨੀਅਰ ਆਗੂ ਮੀਨਾਕਸ਼ੀ ਲੇਖੀ ਦਾ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਪਹੁੰਚਣ ਤੇ ਪਾਰਟੀ ਵਰਕਰਾਂ ਨੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੀਨਾਕਸ਼ੀ ਲੇਖੀ ਨੇ ਕਿਹਾ ਕਿ ਪਾਰਟੀ ਨੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਹੈ, ਉਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ। ਇਸ ਦੇ ਨਾਲ ਹੀ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਸੰਮਨ ਭੇਜੇ ਜਾਣ ਤੇ ਮੀਨਾਕਸ਼ੀ ਲੇਖੀ ਨੇ ਤਿੱਖਾ ਹਮਲਾ ਕੀਤਾ ਤੇ ਕਿਹਾ ਕਿ ਕੇਜਰੀਵਾਲ ਆਪਣੇ ਕਰਮਾਂ ਦਾ ਫਲ ਭੁਗਤ ਰਹੇ ਹਨ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੀ ਕਹਿਣਾ ਚਾਹੋਗੇ, ਇਲੈਕਸ਼ਨ ਦਾ ਫਿਰ ਸ਼ੁਰੂ ਮਤਲਬ ਸ਼ੁਰੂਆਤ ਹੋ ਰਹੀ ਹੈ, ਕੀ ਕਹਿਣਾ?
ਮੈਂ ਅ, ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ ਹਾਂ ਤੇ ਲੁਧਿਆਣੇ ਆਈ ਹਾਂ। ਪਾਰਟੀ ਨੇ ਡਿਊਟੀ ਲਾਈ ਹੈ। ਇਹ ਸਾਰੇ ਮੇਰੇ ਭੈਣ ਭਰਾ ਖਲੋਤੇ ਨੇ ਤੇ Punjab ਇਸ ਵਾਰੀ ਜਿੱਤ ਕੇ ਜਾਣਾ।
ਮੀਟਿੰਗ ਵੀ ਚੱਲ ਰਹੀ ਹੈ।
ਅੱਜ ਵਪਾਰੀਆਂ ਅਹਿਮ ਮੀਟਿੰਗ ਸਾਡੀ ਹੋਊਗੀ, ਲੱਗ ਰਿਹਾ ਵੀ ਕੁਝ ਨਾ ਕੁਝ ਸਿੱਟਾ ਨਿਕਲਦਾ, ਭਾਜਪਾ ਇੱਕ ਨਵਾਂ ਉਮੀਦਵਾਰ ਦੇ ਸਕਦੀ ਹੈ।
ਪੱਕਾ ਪੱਕਾ ਪੱਕਾ। ਭਾਜਪਾ ਤਿੰਨ ਸੌ ਸੱਤਰ ਲੈ ਕੇ ਆ ਰਹੀ ਹੈ, ਉਹਦੇ ਲਈ ਜੋ ਕਰਨਾ ਹੈ ਉਹ ਕਰਕੇ ਦੇਣਗੇ।
ਕੀ ਦਰਦ ਕੀ ਸੀ, ਦਰਦ ਕੀ ਲੁਧਿਆਣਾ ਕੀ ਦਰਦ ਆ ਲੋਕਾਂ ਨੂੰ ਵੀ, ਕਿਹੜਾ ਉਮੀਦਵਾਰ
ਮੈਂ ਕੇਜਰੀਵਾਲ
ਲੁਧਿਆਣਾ ਦੇਖੋ, ਜੇ ਮੈਂ- ਮੈਨੂੰ ਮੈਨੂੰ ਜਿਹੜੀ ਸਮਝ ਲੱਗੀ ਹੈ, ਉਹ ਇਹੀ ਵੇਖਿਆ ਹੈ, Punjab ਤੇ ਪੰਜਾਬੀਅਤ ਤੇ ਜਿਹੜੇ ਬੰਦਿਆਂ ਨੇ ਅਹ, ਦੁਨੀਆ ਬਣਾਉਣ ਦਾ ਕੰਮ ਕੀਤਾ, ਉਹ ਆਪਣਾ ਇਲਾਕਾ ਜਿਹੜਾ ਹੈ ਉਹ ਗਵਾ ਗਏ।
ਚ ਮੰਗ ਕੀ ਮੰਗ ਰਹੇ?
ਇਹ ਇੰਨੇ ਮਿਹਨਤੀ ਬੰਦੇ ਨੇ, ਇੰਨੇ ਵਧੀਆ ਕੰਮ ਕਰਨ ਵਾਲੇ, ਲੇਕਿਨ ਅਹ, Punjab ਦਾ ਜਿਹੜਾ ਬਣਨਾ ਸੀ ਨਾ, ਉਹ ਬਣਿਆ ਨਹੀਂ। ਸਰਕਾਰਾਂ ਗੜਬੜ ਕਰਦੀਆਂ ਰਹੀਆਂ, ਕ- ਕੰਮ ਠੀਕ ਨਹੀਂ ਹੋਏ, ਲੋਕਾਂ ਨੂੰ ਜਿਹੜੇ ਅੱਗੇ ਵਧਣ ਲਈ ਸੁ- ਸੁਵਿਧਾ ਚਾਹੀਦੀ ਸੀ, ਉਹ ਨਹੀਂ ਹੋਇਆ। ਫਿਰ ਲੈ ਦੇ ਕੇ ਸੈਂਟਰ 'ਚ ਅਸੀਂ ਜਦੋਂ ਰਹੇ ਨੇ ਪਿਛਲੇ ਦਸ ਸਾਲ, ਜਿੰਨੇ ਕੰਮ ਹੋਏ ਨੇ ਉਹ ਸੈਂਟਰ ਦੇ ਕੰਮ ਹੋਏ ਨੇ, ਸਟੇਟ ਦੇ ਕੰਮ ਨਹੀਂ ਹੋਏ।
ਅਕਾਲੀ ਦਲ ਦਾ ਗੱਠਜੋੜ ਦਾ ਕਿੱਥੇ ਗੱਲ ਪਹੁੰਚੀ ਹੈ?
ਉਹ ਉਹ- ਉਹ ਤੁਹਾਨੂੰ ਦੱਸ ਦਿਆਂਗੇ,
ਬਾਰਾਂ ਵਜੇ
ਹੋ ਸਕਦੇ ਆ ਮੈਡਮ, ਕਿਤੇ
ਕੇਜਰੀਵਾਲ ਨੂੰ, ਮੈਡਮ, ਕੇਜਰੀਵਾਲ ਨੂੰ ਸਮਨ
ਉਹ ਤੁਹਾਨੂੰ
ਕਿਤੇ
ਕੀਤਾ ਗਿਆ ਬਾਰਾਂ ਵਜੇ ਪ੍ਰੈਸ ਈਡੀ ਨੇ
ਦੱਸ ਦਿਆਂਗੇ ਜੀ।
ਮੈਡਮ, ਕੇਜਰੀ ਕੇਜਰੀ ਕੇਜਰੀਵਾਲ ਥੋੜਾ ਈਡੀ, ਉਹ ਕਹਿੰਦੇ ਜੀ ਸਾਨੂੰ ਬਾਰ-ਬਾਰ ਪਰੇਸ਼ਾਨ ਕੀਤਾ ਜਾ ਰਿਹਾ, ਭਾਜਪਾ ਜਾਣ ਕੇ ਈਡੀ ਸੰਮਨ ਭੇਜ ਰਹੀ ਹੈ।
ਸਮਨ ਬਾਰਾਂ ਵਜੇ ਸਮ ਪੇਸ਼ ਨਹੀਂ ਹੋਏ ਕੇਜਰੀਵਾਲ, ਈਡੀ ਪੇਸ਼ ਨਹੀਂ ਹੋਏ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਚੋਰੀ ਚਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਪੁਲਿਸ ਪਰੇਸ਼ਾਨ ਕਰ ਰਹੀ ਹੈ। ਪੁਲਿਸ ਆਪਣਾ ਕੰਮ ਕਰ ਰਹੀ। ਜਿਹਨੇ ਚੋਰੀ ਚਕਾਰੀ ਕੀਤੀ, ਉਹ ਦੱਸ ਦੇ ਚੋਰੀ ਚਕਾਰੀ ਕਿਹਦੇ ਕਹਿਣ ਤੇ ਕੀਤੀ ਸੀ।
ਕਹਿੰਦੇ ਹੁਣ ਜਾ ਕੇ ਈਡੀ ਸੰਮਨ ਭੇਜਤਾ ਵੀ ਲੋਕ ਸਭਾ ਦੇ ਇਲੈਕਸ਼ਨ ਵਾਸਤੇ ਸਾਨੂੰ ਜਾ ਕੇ ਲੋਕ ਭੇਜਿਆ ਗਿਆ।
ਭਾਜੀ, ਜਦੋਂ ਪਾਰ ਚ ਰਹੇ ਨੇ, ਜਿਹੜੀ ਚੋਰੀ ਚਕਾਰੀਆਂ ਕੀਤੀ ਨੇ, ਉਹ ਸਾਡੇ ਕਹਿਣ ਤੋਂ ਨਹੀਂ ਕੀਤੀ, ਆਪਣੇ ਕਰਮ ਆਪਣੇ ਕਰਮਾਂ ਦੇ ਫਲ ਨੇ।
ਤੇ ਨਿਤੀਸ਼ ਦੇ ਲੀਡਰ ਨੇ ਕਿਹਾ ਕਿ ਸੀਏਏ ਲਾਗੂ ਨਹੀਂ ਕਰਾਂਗੇ ਅਸੀਂ ਬਿਹਾਰ, ਤੁਹਾਨੂੰ ਕੀ ਲੱਗਦਾ?
ਉਹ ਉਹਨਾਂ ਦੇ ਵੱਸ ਦੀ ਨਹੀਂ ਹੈ ਜੀ। ਸੀਏਏ ਜਿਹੜਾ ਹੈ ਉਹ ਸੈਂਟਰ ਦਾ ਲਾਅ ਹੁੰਦਾ ਹੈ। ਚੋਰੀ ਚਕਾਰੀ ਕਰਦੇ ਹੋ, ਤੁਸੀਂ ਕਹਿੰਦੇ ਹੋ ਪੁਲਿਸ ਪਰੇਸ਼ਾਨ ਕਰ ਰਹੀ ਹੈ। ਪੁਲਿਸ ਆਪਣਾ ਕੰਮ ਕਰ ਰਹੀ। ਜਿਹਨੇ ਚੋਰੀ ਚਕਾਰੀ ਕੀਤੀ, ਉਹ ਦੱਸ ਦੇ ਚੋਰੀ ਚਕਾਰੀ ਕਿਹਦੇ ਕਹਿਣ ਤੇ ਕੀਤੀ ਸੀ।
ਕਹਿੰਦੇ।
ਜੀ, ਜਦੋਂ ਪਾਰ ਚ ਰਹੇ ਨੇ, ਜਿਹੜੀ ਚੋਰੀ ਚਕਾਰੀਆਂ ਕੀਤੀ ਨੇ, ਉਹ ਸਾਡੇ ਕਹਿਣ ਤੋਂ ਨਹੀਂ ਕੀਤੀ, ਆਪਣੇ ਕਰਮ ਆਪਣੇ ਕਰਮਾਂ ਦੇ ਫਲ ਨੇ।
ਕੇਂਦਰੀ ਰਾਜ ਮੰਤਰੀ ਤੇ ਭਾਜਪਾ ਦੀ ਸੀਨੀਅਰ ਆਗੂ ਮੀਨਾਕਸ਼ੀ ਲੇਖੀ ਦਾ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਪਹੁੰਚਣ ਤੇ ਪਾਰਟੀ ਵਰਕਰਾਂ ਨੇ ਭਰਵਾਂ ਸਵਾਗਤ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੀਨਾਕਸ਼ੀ ਲੇਖੀ ਨੇ ਕਿਹਾ ਕਿ ਪਾਰਟੀ ਨੇ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਹੈ, ਉਸ ਨੂੰ ਉਹ ਤਨਦੇਹੀ ਨਾਲ ਨਿਭਾਉਣਗੇ। ਇਸ ਦੇ ਨਾਲ ਹੀ ਈਡੀ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਸੰਮਨ ਭੇਜੇ ਜਾਣ ਤੇ ਮੀਨਾਕਸ਼ੀ ਲੇਖੀ ਨੇ ਤਿੱਖਾ ਹਮਲਾ ਕੀਤਾ ਤੇ ਕਿਹਾ ਕਿ ਕੇਜਰੀਵਾਲ ਆਪਣੇ ਕਰਮਾਂ ਦਾ ਫਲ ਭੁਗਤ ਰਹੇ ਹਨ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੀ ਕਹਿਣਾ ਚਾਹੋਗੇ, ਇਲੈਕਸ਼ਨ ਦਾ ਫਿਰ ਸ਼ੁਰੂ ਮਤਲਬ ਸ਼ੁਰੂਆਤ ਹੋ ਰਹੀ ਹੈ, ਕੀ ਕਹਿਣਾ?
ਮੈਂ ਅ, ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ ਹਾਂ ਤੇ ਲੁਧਿਆਣੇ ਆਈ ਹਾਂ। ਪਾਰਟੀ ਨੇ ਡਿਊਟੀ ਲਾਈ ਹੈ। ਇਹ ਸਾਰੇ ਮੇਰੇ ਭੈਣ ਭਰਾ ਖਲੋਤੇ ਨੇ ਤੇ Punjab ਇਸ।